ਸਾਡੇ ਇੱਧਰ ਦੇ ਭੱਟੀ ਸਾਹਿਬ ਨੇ ਔਰ ਸਾਡੇ ਮੌਜੂਦਾ ਆਮ ਆਦਮੀ ਪਾਰਟੀ ਦੇ ਐਮਸੀ ਸਾਹਿਬ ਨੇ ਸਰਦਾਰ ਮਿੰਟਾ ਜੀ, ਇਹਨਾਂ ਨੇ ਬਹੁਤ ਸੋਹਣਾ ਉਪਰਾਲਾ ਕੀਤਾ ਹੈ ਜੀ। ਔਰ ਇਹ ਬਹੁਤ ਹੀ ਸਮਾਜ ਲਈ ਵੀ ਸੋਹਣਾ ਮੈਸੇਜ ਆ ਔਰ ਮੈਂ ਇਹਨਾਂ ਨੂੰ ਵਧਾਈ ਵੀ ਦੇਣਾ ਚਾਹੁੰਦਾ। ਇਹ ਇਹਨਾਂ ਨੇ ਉਹਨਾਂ ਬਾਰੇ ਹੀ ਸੋਚਿਆ ਜਿਹੜੇ ਲੋੜਵੰਦ ਨੇ। ਔਰ ਉਹਦੇ ਨਾਲ ਨਾਲ ਖੈਰ ਇਹਨਾਂ ਨੇ ਇਹ ਵੀ ਚੀਜ਼ ਦਾ ਘਰ ਜਾ ਜਾ ਕੇ ਵੀ ਕਰ ਸਕਦੇ ਸੀ, ਬਟ ਸਾਰਿਆਂ ਨੂੰ ਇਕੱਠਾ ਕਰਕੇ ਇਸ ਲਈ ਕੀਤਾ, ਹਾਂ ਵੀ ਆਪਸ 'ਚ ਉਹਨਾਂ ਦਾ ਮਨ ਜਿਹੜਾ ਵਾ ਥੋੜਾ ਹੋਰ ਖੁਸ਼ਦਿਲ ਹੋ ਜੇ, ਆਪਸ 'ਚ ਵਿਚਾਰ ਸਾਂਝੇ ਕਰ ਲੈਣ, ਕੋਈ ਗੱਲਾਂ ਬਾਤਾਂ ਕਰ ਲੈਂਦੀਆਂ ਨੇ ਲੇਡੀਜ਼, ਹੋਰ ਪਿਆਰ ਵੱਧ ਜਾਂਦਾ ਹੈ। ਔਰ ਉਹਦੇ ਨਾਲ ਨਾਲ ਇਹਨਾਂ ਨੇ ਨਾ ਇੱਕ ਬੜੀ ਸੋਹਣੀ ਚੀਜ਼ ਕੀਤੀ ਹੈ, ਉਹਦੇ ਨਾਲ ਹੀ ਇਹਨਾਂ ਨੇ ਵਧਾਈ ਦੇ ਦਿੱਤੀ ਹੈ ਨਵੇਂ ਸਾਲ ਦੀ ਔਰ ਵੱਡੇ ਦਿਨ ਦੀ। ਜੀ ਵੇਖੋ, ਇਹ ਤੇ ਇਹਨਾਂ ਦਾ ਦਿਲ ਆ, ਇਹਨਾਂ ਦਾ ਮਨ ਆ। ਅੱਜ ਦੀ ਡੇਟ 'ਚ ਹਰ ਇਨਸਾਨ ਪੈਸੇ ਕਮਾ ਰਿਹਾ, ਬਟ ਪੈਸਾ ਜਿਹੜਾ ਜੋੜਨਾ, ਉਹਨੂੰ ਬੰਦ ਹੀ ਰੱਖੀ ਜਾਣਾ, ਉਹ ਕਿਤੇ ਨਾ ਕਿਤੇ ਹਰ ਕਿਸੇ ਦੀ ਆਪਣੀ ਸੋਚ ਆ। ਬਟ ਇਹ ਉਹ ਇਨਸਾਨ ਨੇ, ਇਹਨਾਂ ਨੇ ਜੇ 10 ਰੁਪਏ ਕਮਾਏ ਆ ਤੇ ਉਹਦੇ ਵਿੱਚੋਂ ਜਿਹੜੇ ਆ 6-7 ਰੁਪਏ ਘਰ ਲੈ ਜਾਣੇ ਆ, 3-4 ਰੁਪਏ ਜਿਹੜੇ ਉੱਪਰਲੇ ਆ, ਉਹ ਜੋੜ ਜੋੜ ਕੇ ਸਮਾਜ ਲਈ ਹੀ ਲਾਉਣੇ ਆ। ਨੋ ਡਾਊਟ ਸਰਕਾਰਾਂ ਵੀ ਕੰਮ ਕਰਦੀਆਂ ਨੇ, ਬਟ ਇਹ ਸਰਕਾਰ ਤੋਂ ਇੱਕ ਅਲੱਗ ਪ੍ਰੋਟੋਕਾਲ ਦੇ ਵਿੱਚ ਆ ਜਾਂਦੇ ਆ।
ਸੋ ਇਸ ਤੋਂ ਪਹਿਲਾਂ ਚਲੋ ਸੋਸ਼ਲ ਵਰਕ ਕਰਦੇ ਹੀ ਆ, ਜਿਹੜੇ ਲੋੜਵੰਦ ਪਰਿਵਾਰ ਨੇ ਉਹਨਾਂ ਨੂੰ ਇਸ ਤਰ੍ਹਾਂ ਕਦੀ ਵੀ ਜੇ ਕਿਸੇ ਨੂੰ ਲੋੜ ਪੈਂਦੀ ਹੈ, ਉਹਨਾਂ ਦੇ ਨਾਲ ਅਸੀਂ ਕੰਧੇ ਨਾਲ ਕੰਧਾ ਲਾ ਕੇ ਖੜੇ ਹੁੰਦੇ ਆ। ਸੋ ਸਰਦਾਰ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ, ਜੋ ਸਾਡੇ ਐਮਐਲਏ ਵੀ ਨੇ, ਕਾਰਜਕਾਰੀ ਪ੍ਰਧਾਨ ਪੰਜਾਬ ਵੀ ਨੇ, ਉਹਨਾਂ ਦੇ ਹੀ ਦਿਸ਼ਾ ਨਿਰਦੇਸ਼ਾਂ ਅਨੁਸਾਰ ਅਸੀਂ ਚੱਲ ਰਹੇ ਹਾਂ। ਸੋ ਉਹਨਾਂ ਨੂੰ ਦੇਖ ਦੇਖ ਕੇ ਹੀ ਇਹ ਸਾਡੇ ਦਿਲ ਵਿੱਚ ਜੋ ਭਾਵਨਾਵਾਂ ਪੈਦਾ ਹੁੰਦੀਆਂ ਨੇ, ਉਹ ਤੇ ਇੱਕ ਇਹ ਆ ਕਿ ਉਹ ਪਹਿਲਾਂ ਪੂਰੇ ਬਟਾਲੇ ਦੀ ਸੇਵਾ ਕਰ ਰਹੇ ਸੀ, ਹੁਣ ਉਹ ਪੂਰੇ ਪੰਜਾਬ ਦੀ ਸੇਵਾ ਕਰ ਰਹੇ ਨੇ। ਸੋ ਉਹਨਾਂ ਨੂੰ ਦੇਖ ਕੇ ਅਸੀਂ ਇਹ ਸੋਚਿਆ ਕਿ ਕਿਉਂ ਨਾ ਅਸੀਂ ਆਪਣੇ ਇਸੇ ਇਲਾਕੇ ਦੀ ਸੇਵਾ ਕਰੀਏ, ਤਾਂ ਜੋ ਉਹਨਾਂ ਦੇ ਹੀ ਜ਼ਰੀਏ ਜੋ ਹੈ ਉਹ ਸਾਰੇ ਪੰਜਾਬ ਦੀ ਸੇਵਾ ਹੋ ਰਹੀ ਹੈ। ਸੋ ਐਮਐਲਏ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਕਦੇ ਵੀ ਕਿਸੇ ਪਾਰਟੀ ਦੇ ਕਿਸੇ ਵੀ ਵਰਕਰ ਨੂੰ ਕੋਈ ਕਮੀ ਨਹੀਂ ਆਉਣ ਦਿੱਤੀ, ਸਾਡੇ ਕੰਧੇ ਨਾਲ ਕੰਧਾ ਲਾ ਕੇ ਉਹ ਖੜੇ ਰਹਿੰਦੇ ਨੇ। ਸੋ ਧੰਨਵਾਦ ਜੀ।
ਮੈਂ ਬਲਵਿੰਦਰ ਸਿੰਘ ਮਿੰਟਾ, ਆਮ ਆਦਮੀ ਪਾਰਟੀ ਬਲਾਕ ਪ੍ਰਧਾਨ ਬਟਾਲਾ। ਸੋ ਮੈਂ ਸਭ ਤੋਂ ਪਹਿਲਾਂ ਵੱਡੇ ਦਿਨ ਦੀਆਂ ਸਾਰਿਆਂ ਨੂੰ ਮੁਬਾਰਕਾਂ ਦੇਣਾ। ਵੱਡੇ ਦਿਨ ਦੀ ਖੁਸ਼ੀ ਦੇ ਵਿੱਚ ਜੋ ਅੱਜ ਸਾਰੇ ਸਾਡੇ ਭੱਟੀ ਭਾਜੀ ਹੁਣਾਂ ਨੇ ਸਾਰਿਆਂ ਨੇ ਰਲ ਕੇ ਜੋ ਇੱਕ ਵੱਡਾ ਪ੍ਰੋਗਰਾਮ ਕੀਤਾ, ਗਰੀਬਾਂ ਨੂੰ ਕੰਬਲ ਵੰਡਣੇ, ਸੋ ਬਹੁਤ ਵੱਡਾ ਉਪਰਾਲਾ ਵਾ। ਸੋ ਇਦਾਂ ਸੰਗਤ ਦੀ ਸੇਵਾ ਕਰਦੇ ਰਹਿਣਾ ਚਾਹੀਦਾ ਵਾ। ਸੋ ਮੇਰਾ ਇਹਨਾਂ ਸਾਰਿਆਂ ਨਾਲ, ਮੇਰੀ ਵਾਰਡ ਵੀ ਆ, ਮੈਂ ਇਹਨਾਂ ਸਾਰਿਆਂ ਨਾਲ ਬਹੁਤ ਪਿਆਰ ਆ। ਸੋ ਸਾਰਿਆਂ ਦਾ ਇੱਥੇ ਆਉਣ ਤੇ ਸਾਰਿਆਂ ਦਾ ਧੰਨਵਾਦ ਆ।